ਫਰੈਂਡ, ਆ ਦੇਖੋ ਜੀ, ਰੋਟੀਆਂ ਖਾਂਦਾ ਜੀ ਤੋਰੀ ਮੂੰਹਾ ਸਾਡਾ। ਖਾ ਲੈ, ਖਾ ਲੈ ਰੋਟੀਆਂ, ਤੈਨੂੰ ਕੋਈ ਨਾ ਦੇਖੇ। ਵੇ ਤੋਰੀ ਮੂੰਹਿਆ, ਖਾ ਲੈ ਰੋਟੀਆਂ ਸਾਰੀਆਂ, ਵੇ ਤੂੰ ਤਾਂ ਮੋਟਾ ਨੀ ਹੁੰਦਾ, ਨਾ ਤੂੰ ਮੋਟਾ ਹੋ ਰਹਿਣਾ, ਤੂੰ ਮੇਰੇ ਹੁੱਜਾ ਕਿਉਂ ਮਾਰੇ?
ਇੰਸਟਾ
ਹਾਂ, ਹੁੱਜਾ ਮਾਰਦਾ ਤੇਰੇ ਫਰੈਂਡ। ਅਸੀਂ ਤਾਂ ਇੰਜੋਏ ਕਰਦੇ ਰਹਿੰਦੇ ਆ ਭਰਾਵਾ, ਠੀਕ ਆ? ਮਾਂ ਪੁੱਤ ਹੈਗੇ ਆ, ਠੀਕ ਆ ਫਰੈਂਡ। ਤੁਸੀਂ ਸਾਨੂੰ ਨਾ ਸਪੋਰਟ ਕਰ ਦਿਆ ਕਰੋ ਬਾਈ ਬਣ ਕੇ, ਸਾਡਾ ਬਲੌਗ ਦੇਖ ਲਿਆ ਕਰੋ। ਐ ਕਾਹਤੋਂ ਕਰਦੇ ਆ ਕਿਰਨਾਂ ਨਾਲ ਕੀ? What your problem, what your name ਹੋ ਗਿਆ ਜੀ ਤੁਹਾਡਾ? ਤੇ ਜੇ ਤੁਸੀਂ ਵੀ ਰੋਟੀ ਖਾਣੀ ਆ, ਉਹਦੇ ਘਰ ਵੀ ਦਾਲ ਦਿਖਾਵਾਂ। ਇਹ ਆਲੂ ਪਕੌੜਿਆਂ ਦੀ ਦਾਲ ਆ ਫਰੈਂਡ, ਤੇ ਬਾਹਲੀ ਸਵਾਦ ਆ। ਇਹ ਚ ਕਿਲੋ ਤਾਂ ਮੈਂ ਟਮਾਟਰ ਪਾਏ ਸੀਗੇ ਤੇ ਚਾਰ ਚਮਚੇ ਮਿਰਚਾਂ ਦੇ ਪਾਏ ਸੀ ਫਰੈਂਡ। ਤੇ ਸਬਜ਼ੀ ਦੂਜਾ ਕੀ ਕਹਿੰਦੇ, ਦਾਲ ਤਾਂ ਬੜੀ ਸਵਾਦ ਬਣੀ ਆ। ਠੀਕ ਆ ਫਰੈਂਡ, ਤੁਸੀਂ ਸਾਨੂੰ ਪਿਆਰ ਕਰਦੇ ਹੋ ਨਾ ਬਹੁਤ ਜ਼ਿਆਦਾ, ਇਸੇ ਕਾਰਨ ਮੈਨੂੰ ਹਰ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਨੀ ਪੈਂਦੀ ਹੈ। ਠੀਕ ਹੈ ਜੀ, ਤੇ ਤਾਂ ਕਰਕੇ ਮੈਂ ਤੁਹਾਡੇ ਨਾਲ ਹਰ ਇੱਕ ਗੱਲ ਸ਼ੇਅਰ ਕਰਦੀ ਹਾਂ ਫਰੈਂਡ। ਤੇ ਆਹ ਦੇਖੋ ਮੈਨੂੰ, ਮੈਂ ਬੈੱਡ ਤੇ ਬੈਠੀ ਰਹਿੰਦੀ ਸਾਰਾ ਦਿਹਾੜੀ ਫਰੈਂਡ। ਠੀਕ ਹੈ ਜੀ, ਤੇ ਸਾਡਾ ਤੋਰੀ ਮੂੰਹਾਂ ਇੱਧਰ ਰੋਟੀਆਂ ਖਾਂਦਾ ਰਹਿੰਦਾ। ਠੀਕ ਹੈ ਜੀ, ਹੁਣ ਮੈਂ ਕੈਮਰਾ ਦੋ ਕੁ ਮਿੰਟ ਉੱਧਰ ਲੈ ਗਈ ਤਾਂ ਮੱਚ ਸੜ ਗਿਆ ਸਾਡਾ ਮੁੰਡਾ। ਕਹਿੰਦਾ, ਮੰਮੀ ਤੂੰ ਕੈਮਰਾ ਉੱਧਰ ਲੈ ਗਈ, ਮੇਰਾ ਮੂੰਹ ਕਾਹਤੋਂ ਨਹੀਂ ਦਿਖਾਉਂਦੀ? ਤੇ ਫਰੈਂਡ, ਆ ਮੇਰੀਆਂ ਵਾਲੀਆਂ ਦੱਸਿਓ ਮਾੜੀਆਂ ਸੋਹਣੀਆਂ ਗੀਆਂ। ਇਹ ਗਹਿਣੇ ਪਈਆਂ ਸੀ ਫਰੈਂਡ ਬੈਂਕ 'ਚ ਤੇ ਛੁਡਾ ਕੇ ਲਿਆਈ ਆ, ਚਾਰ ਪੰਜ ਦਿਨ ਹੋ ਗਏ ਅੱਜ ਗਹਿਣੇ ਰੱਖੀਆਂ ਸੀ ਤੇ ਛੁਡਾ ਕੇ ਲਿਆਈ ਆ, ਤੇ ਬਹੁਤ ਘੈਂਟ ਲੱਗਦੀਆਂ ਪਾਈਆਂ ਮੈਨੂੰ। ਆਹ ਤੇ ਰੋਟੀਆਂ, ਰੋਟੀ ਦਿਖਾਵੇ ਮੈਂ ਕਿੱਦਾਂ ਦੀ ਰੋਟੀ ਪਕਾਉਂਦੀ ਆ। ਆਏਂ ਫੜ ਕੇ ਦਿਖਾ। ਆਹ ਦੇ ਫਰੈਂਡ, ਰੋਟੀ ਗੋਲ ਗੋਲ, ਮੰਮੀ ਕੀ ਰੋਟੀ ਗੋਲ ਗੋਲ, ਪਾਪਾ ਕਾ ਪੈਸਾ ਗੋਲ ਗੋਲ,
ਨਾਨੀ ਕੀ ਚਸ਼ਮਾ ਨਾਨੀ।
ਨਾਨੀ ਦੀ ਬਿੰਦੀਆ ਗੋਲ ਮੋਲ, ਪਾਪ
ਦਾਦਾ ਕਾ ਚਸ਼ਮਾ ਗੋਲ ਗੋਲ, ਮੈਂ ਵੀ ਗੋਲ, ਸਾਰੀ ਦੁਨੀਆ।
ਦੁਨੀਆ ਗੋਲ ਮਟੋਲ ਫਰੈਂਡ। ਭੌਂਕ।
ਇੰਸਟਾ ਤੇ ਪਾ ਬੋਲ ਕੇ ਆਈ ਜਿਵੇਂ ਹੂ ਹੂ ਜਿਵੇਂ ਬੋਲੀ ਸੀਗੀ।
ਹੂ ਹੂ ਫਰੈਂਡ, ਹੂ ਹੂ ਵੇ ਤੁਸੀਂ ਹੂ।
ਖੜੇ ਖੜੇ ਇਹ ਰੋਕ ਦੇ ਬਸ।
ਇਹ ਰੋਕ ਨਾ ਪਾ ਦੇ।
ਹਾਏ, ਕਿਵੇਂ ਖਾਂਦਾ ਸੁੱਤਾ ਰਹਿਣਿਆ, ਤੇਰੇ ਮਗਰ ਪਿਆ ਕੋਈ, ਹੌਲੀ ਹੌਲੀ ਖਾ ਲਾ। ਹੋਰਾਂ ਦੇ ਜੀਜੇ ਲੰਮ ਤੇ ਲੰਮੇ, ਮੇਰਾ ਜੀਜਾ ਵੇਚਦਾ ਨੀ, ਜੀਟੀ ਰੋਡ ਤੇ ਪਕੌੜੇ ਵੇਚਦਾ ਨੀ, ਜੀਟੀ ਰੋਡ ਤੇ ਪਕੌੜੇ ਵੇਚਦਾ ਨੀ। ਹੋਰਾਂ ਦੇ ਜੀਜੇ ਤਾਂ ਖੁੰਡਾਂ ਉੱਤੇ ਬਹਿੰਦੇ, ਮੇਰਾ ਜੀਜਾ ਸੱਥ ਵਿੱਚ ਨੀ ਨਾਲਾ ਟੁੱਟਿਆ ਤੇ ਨੀਕਰ ਹੱਥ ਵਿੱਚ ਨੀ, ਨਾਲਾ ਟੁੱਟਿਆ ਤੇ ਨੀਕਰ ਹੱਥ ਵਿੱਚ ਨੀ। ਆਉਣ ਨੇਰੀਆਂ ਜਾਣ ਨੇਰੀਆਂ ਨੀ ਕਿਰਨਾਂ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਕਿਰਨਾਂ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ।
ਮੈਂ ਗਾਣਾ ਸੁਣਾਵਾਂ। ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਬਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀ
ਧੀਆਂ ਪੁੱਤਾਂ ਵਾਂਗੂ ਪਾਲੀਆਂ।
ਹਾਂ ਫਰੈਂਡ ਬੋਲ।
ਹੱਸ ਲੋ ਨੀ ਕੁੜੀਓ,
ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹੀ ਜਾਊਗਾ, ਕੋਈ ਬੂਝੜ ਜਾ ਜੱਟ ਲਈ ਜਾਊਗਾ, ਕੋਈ ਬੂਝੜ ਜਾ ਜੱਟ ਲਈ ਜਾਊਗਾ। ਅਰਬੀ ਵਿਕਣੀ ਆਈ ਆ ਨੌਕਰਾ, ਅਰਬੀ ਵਿਕਣੀ ਆਈ ਆ ਨੌਕਰਾ, ਸੇਰ ਕਲਾਈ ਦੇ ਮੈਨੂੰ ਵੇ ਸ਼ਾਮੇ ਬਹਿ ਕੇ ਕੱਤਣ ਲੱਗੀ। ਬੱਲੇ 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 ਬੱਲੇ। ਸ਼ਾਮੇ ਬਹਿ ਕੇ ਕੱਤਣ ਲੱਗੀ, ਤਾਰ ਪਹੁੰਚ ਗਈ ਮੈਨੂੰ ਚੁੰਨੀ ਜਾਲੀ ਦੀ, ਲੈ ਦੇ ਨੌਕਰਾ ਮੈਨੂੰ ਚੁੰਨੀ ਜਾਲੀ ਦੀ, ਲੈ ਦੇ ਨੌਕਰਾ ਮੈਨੂੰ ਚੁੰਨੀ ਜਾਲੀ ਦੀ। ਉੱਚੇ ਟਿੱਬੇ ਮੇਰੀ ਬੋਤੀ ਚਰਦੀ, ਨੀਵੇਂ ਘਰ ਦੀ ਲੇਡਣ ਤੋਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਭੇਡਣ ਤੋਰ ਸ਼ਕੀਨਾਂ ਦੀ। ਚਾਂਦੀ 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 ਮਗਰ ਪਰਾਹੁਣੇ ਦੇ, ਅੰਬ ਚੂਸਦੀ ਜਾਂਦੀ ਮਗਰ ਪਰਾਹੁਣੇ ਦੇ, ਅੰਬ ਚੂਸਦੀ ਜਾਂਦੀ। ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਮੈਨੂੰ ਕਹਿੰਦਾ ਪੇਕੇ ਨੀ ਜਾਂਦੀ, ਜਦ ਮੈਂ ਉੱਠ ਗਈ ਪੇਕੇ। ਜੈ ਵੱਡੀ ਦਾ ਕਲਸਣਾ ਰੂੜੀ ਚੜ੍ਹ ਚੜ੍ਹ ਦੇਖੇ, ਜੈ ਵੱਡੀ ਦਾ ਕਲਸਣਾ ਰੂੜੀ ਚੜ੍ਹ ਚੜ੍ਹ ਦੇਖੇ, ਜੈ ਵੱਡੀ ਦਾ ਕਲਸਣਾ। ਆਵੇ ਡਾਕਟਰਾ ਬਈ ਵੇ ਡਾਕਟਰਾ, ਬੈਗ ਭਰਾ ਨੂੰ ਕਰਵੇ ਵੇ, ਸੱਸ ਮੇਰੀ ਦੇ ਲਾ ਦੇ ਸੂਈ। ਬੱਲੇ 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 ਬੱਲੇ। ਸੱਸ ਮੇਰੀ ਦੇ ਕੱਢ ਦੇ ਟੀਕਾ ਟੀਕਾ, ਬੈ ਬੈਕ ਪਰਾਂ ਨੂੰ ਕਰਕੇ ਵੇ ਤੂੰ ਆ ਜਾਵੇ ਡਾਕਟਰਾ। ਬੋਲੀ ਕਿਰਨਾ ਭੁੱਲ ਗਈ ਵੇ ਤੂੰ ਆ ਜਾਵੇ ਡਾਕਟਰਾ। ਚਲੋ ਫਰੈਂਡ, ਬੋਲੀ ਮੈਂ ਭੁੱਲ ਗਈ ਸੀ, ਅਗਲੇ ਬਲੌਗ 'ਚ ਤੁਹਾਨੂੰ ਇਹੀ ਬੋਲੀ ਮੈਂ ਪੂਰੀ ਸੁਣਾਉਂਗੀ। ਤੇ ਤੁਸੀਂ ਨਾ ਉਹ ਕਰੋ, ਲਾਈਕ, ਕਮੈਂਟ, ਸ਼ੇਅਰ, ਫੋਲੋ ਕਰ ਲਿਓ ਫਰੈਂਡ। ਇੰਸਟਾਗ੍ਰਾਮ ਤੇ ਵੀ ਮੈਨੂੰ ਫੋਲੋ ਕਰ ਲਿਓ, ਕਿਰਨਦੀਪ ਕੌਰ ਅੱਸੀ ਨੱਬੇ ਸੱਤਰ।